ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿਖੇ ਆਪਣੀ ਸਰਕਾਰੀ ਰਿਹਾਇਸ਼ ਤੇ ਅੱਜ 20 ਮਾਰਚ ਨੂੰ ਸ਼ਾਮ 7:30 ਵਜੇ ਬੁਲਾਈ ਕੈਬਨਿਟ ਦੀ ਮੀਟਿੰਗ। ਕੱਲ੍ਹ 21 ਮਾਰਚ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਵਿਧਾਨ ਸਭਾ ਬਜਟ ਇਜਲਾਸ। ਬਜਟ ਇਜਲਾਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੁਲਾਈ ਕੈਬਨਿਟ ਦੀ ਬੈਠਕ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਆਇਆ ਸਾਹਮਣੇ। ਬੋਲੇ, ਮੈਂ ਆਪਣੀਆਂ ਸਾਰੀਆਂ ਪੋਸਟਾਂ ਛੱਡਣ ਅਤੇ ਕਿਸਾਨਾਂ ਨਾਲ ਵਿਰੋਧ ਕਰਨ ਲਈ ਤਿਆਰ ਹਾਂ। ਕਿਸਾਨ ਦੱਸਣ ਮੈਨੂੰ ਦਿੱਲੀ ਵਿੱਚ ਕੋਈ ਜਗ੍ਹਾ।
ਮੈਂ ਆਪਦੇ ਸਾਰੇ ਅਹੁਦੇ ਛੱਡੇ। ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਮੁੱਠ ਹੋਈਏ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ। ਤੇ ਆਪਾਂ ਦਿੱਲੀ ਜਾ ਕੇ, ਆਪਾਂ ਸਾਰੇ ਜਾਣੇ ਜਾ ਕੇ, ਮੈਂ ਤੁਹਾਡੇ ਨਾਲ ਚੱਲੂੰਗਾ, ਨਾਲ ਬੈਠੂੰਗਾ। ਕਈ ਨਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬਹਿੰਦੇ। ਮੈਂ ਕਹਿੰਦਾ ਮੈਂ ਬੈਠੂੰਗਾ ਆਪਦੇ ਸਾਰੇ ਅਹੁਦੇ ਤੇ ਆ ਕੇ, ਕਿਸਾਨ ਹੋਣ ਦੇ ਨਾਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂੰਗਾ।
ਲਾਲਜੀਤ ਭੁੱਲਰ ਨੇ ਚੁੱਕਿਆ ਸਵਾਲ ਕਿ ਜੇਕਰ ਸਾਡੀ ਲੜਾਈ ਕੇਂਦਰ ਨਾਲ ਹੈ ਤਾਂ ਪੰਜਾਬ ਦੀਆਂ ਸੜਕਾਂ ਕਿਉਂ ਹਨ ਬੰਦ? ਕਿਸਾਨ ਪੰਜਾਬ ਦੇ ਵਿਕਾਸ ਨੂੰ ਨਹੀਂ ਰੋਕਣਗੇ। ਲਾਲਜੀਤ ਭੁੱਲਰ ਨੇ ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਦੇ ਸਮਰਥਨ ਵਿੱਚ ਕੇਂਦਰ ਸਰਕਾਰ ਵਿਰੁੱਧ ਪ੍ਰਦਰਸ਼ਨ ਕਰਨ ਲਈ ਉਹਨਾਂ ਨਾਲ ਬੈਠਣ ਲਈ ਹਾਂ ਤਿਆਰ। ਆਮ ਆਦਮੀ ਪਾਰਟੀ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਸਾਨਾਂ ਨੂੰ ਦਿੱਲੀ ਵਿੱਚ ਵਿਰੋਧ ਪ੍ਰਦਰਸ਼ਨ ਕਰਨ ਦੀ ਕੀਤੀ ਅਪੀਲ।
ਆਪਾਂ ਧਰਨਾ ਪ੍ਰਦਰਸ਼ਨ ਉੱਥੇ ਕਰੀਏ ਜਿੱਥੇ ਜਿਹੜਾ ਕੋਈ ਨੁਕਸਾਨ ਹੈ ਕੇਂਦਰ ਨੂੰ ਹੋਵੇ, ਤਾਂ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਹੋਵੇ। ਅਸੀਂ ਇਹਨਾਂ ਸਮੱਸਿਆਵਾਂ ਲਈ ਤੁਹਾਡੇ ਨਾਲ ਆ, ਪਰ ਆਪਾਂ ਬਾਰਡਰ ਬੰਦ ਕਰਕੇ ਜਿਹੜਾ ਪੰਜਾਬ ਦਾ ਜਿਹੜਾ ਨੁਕਸਾਨ ਹੈ ਉਹ ਨਾ ਕਰੀਏ।
ਇਸ ਦੇ ਨਾਲ ਹੀ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਜੇਕਰ ਬੇਰੁਜ਼ਗਾਰੀ ਵਧੇਗੀ ਤਾਂ ਨਸ਼ੇ ਦੀ ਲਤ ਵਧੇਗੀ। ਪੰਜਾਬ ਦੇ ਉਦਯੋਗ ਨੂੰ ਰੁਜ਼ਗਾਰ ਲਈ ਚੰਗੀ ਹਾਲਤ ਵਿੱਚ ਹੋਣ ਦੀ ਲੋੜ। ਮੀਤ ਹੇਅਰ ਨੇ ਇਹ ਵੀ ਕਿਹਾ ਕਿ ਨਸ਼ੇ ਵਿਰੁੱਧ ਲੜਾਈ ਨੂੰ ਕਮਜ਼ੋਰ ਨਾ ਪੈਣ ਦਿਓ। ਨਸ਼ਿਆਂ ਵਿਰੁੱਧ ਲਗਾਤਾਰ ਲੜਾਈ ਲੜ ਰਹੀ ਹੈ ਪੰਜਾਬ ਸਰਕਾਰ। ਮੰਤਰੀ ਲਾਲਚੰਦ ਕਟਾਰੂਚੱਕ ਨੇ ਕਾਂਗਰਸ ਦੇ ਦਿਖਾਵੇ ਤੇ ਚੁੱਕੇ ਸਵਾਲ। ਬੋਲੇ, ਕੀ ਕਾਂਗਰਸ ਪੰਜਾਬ ਦੇ ਵਪਾਰ ਉਦਯੋਗ ਦੇ ਵਾਧੇ ਦੇ ਵਿਰੁੱਧ ਹੈ? ਕੀ ਕਾਂਗਰਸ ਨਹੀਂ ਚਾਹੁੰਦੀ ਕਿ ਨਸ਼ੇ ਛੱਡ ਦੇਣ ਨੌਜਵਾਨ? ਲਾਲਚੰਦ ਕਟਾਰੂਚੱਕ ਨੇ ਇਹ ਵੀ ਚੁੱਕੇ ਸਵਾਲ ਕਿ ਜਦੋਂ ਕਾਂਗਰਸ ਸੱਤਾ ਵਿੱਚ ਸੀ ਤਾਂ ਕਾਂਗਰਸ ਨੇ ਕਿਸਾਨਾਂ ਲਈ ਕੁਝ ਕਿਉਂ ਨਹੀਂ ਕੀਤਾ? ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੌਰਾਨ ਕੇਂਦਰ ਤੱਕ ਕਿਉਂ ਨਹੀਂ ਪਹੁੰਚਾਈ ਕਿਸਾਨਾਂ ਦੀ ਆਵਾਜ਼? ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਨੇ ਵੀ ਚੁੱਕੇ ਕਾਂਗਰਸ ਤੇ ਸਵਾਲ। ਬੋਲੇ, ਕਰੀਬ 100 ਸੰਸਦ ਮੈਂਬਰ ਹੋਣ ਦੇ ਬਾਵਜੂਦ ਵੀ ਕਿਉਂ ਕਾਂਗਰਸ ਨੇ ਕਿਸਾਨਾਂ ਲਈ ਸੰਸਦ ਵਿੱਚ ਨਹੀਂ ਚੁੱਕਿਆ ਮੁੱਦਾ? ਰਾਜਕੁਮਾਰ ਚੱਬੇਵਾਲ ਨੇ ਇਹ ਵੀ ਕਿਹਾ ਕਿ ਜਦ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਤਦ ਉਹਨਾਂ ਨੇ ਕੀ ਕੀਤਾ? ਕੀ ਕਾਂਗਰਸ ਨਸ਼ੇ ਵਿਰੁੱਧ ਜੰਗ ਦੇ ਖਿਲਾਫ? ਇਹ ਸਨ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।